ਲਓ ਜੀ ਸੱਜਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਗੁੱਡ ਮਾਰਨਿੰਗ। ਅੱਜ ਤੁਹਾਡੇ ਨਾਲ ਅਸੀਂ Hoshiarpur ਜ਼ਿਲ੍ਹੇ ਦੇ ਵਿੱਚ Haryana Bhunga ਦੇ ਨਾਲ ਕੋਲੋਂ ਸਾਂਝ ਪਾ ਰਹੇ ਹਾਂ। ਇੱਥੇ ਹਰਿਆਣੇ ਦੇ ਲਾਗੇ ਹੀ ਇੱਕ ਇਨਾਮੀ ਬਾਗ ਅੰਬਾਂ ਦਾ ਲੱਗਿਆ ਹੋਇਆ, ਜਿਹਦੇ ਵਿੱਚ ਤਕਰੀਬਨ 200 ਤਰ੍ਹਾਂ ਦੇ ਅੰਬ ਲੱਗੇ ਹੋਏ ਆ, ਜਿਨ੍ਹਾਂ ਦਾ ਸਾਰਿਆਂ ਦਾ ਟੇਸਟ ਇਹ ਵੱਖਰਾ ਵੱਖਰਾ ਆ। ਜਿਸ ਤਰ੍ਹਾਂ ਅਸੀਂ ਦੇਖਦੇ ਸੀ ਪਹਿਲਾਂ Hoshiarpur ਵਿੱਚ ਕਾਫੀ ਅੰਬਾਂ ਦੇ ਬਾਗ ਸੀਗੇ, ਤੇ ਜਦੋਂ ਇਹ ਬਰਸਾਤੀ ਮੌਸਮ ਹੁੰਦਾ ਸੀਗਾ ਤੇ ਸਾਰੇ ਉਹ ਬਾਹਰ ਕੁੱਲੀਆਂ ਆਪਣੀਆਂ ਬਣਾ ਲੈਂਦੇ ਸੀਗੇ ਤੇ ਬਾਹਰ ਹੀ ਅੰਬਾਂ 'ਚ ਰਹਿੰਦੇ ਹੁੰਦੇ ਸੀ ਤੇ ਟਪਕਾ ਅੰਬ ਡਿੱਗਦਾ ਸੀ। ਇਹ ਅੱਜ ਵੀ ਮੇਰੇ ਕੋਲ ਇਹ ਜਿਹੜੇ ਅੰਬ, ਇਹਨੂੰ ਟਪਕਾ ਅੰਬ ਕਹਿੰਦੇ ਆ, ਇਹ ਆਪੇ ਹੀ ਡਿੱਗੇ ਹੋਏ ਅੰਬ ਆ। ਤੇ ਇੱਥੇ ਸੋਚ ਸੰਸਥਾ ਜਿਹੜੀ ਆਪਾਂ ਐਨਵਾਇਰਮੈਂਟ ਨਾਲ ਰਿਲੇਟਡ ਕੰਮ ਕਰ ਰਹੀ ਆ, ਉਹਦੇ ਅੰਡਰ ਅਸੀਂ ਇੱਥੇ ਇਕੱਠੇ ਹੋਏ ਆ। ਤੇ ਸਾਡਾ ਮਕਸਦ ਇਹੀ ਆ ਕਿ ਪੁਰਾਣੀਆਂ ਪ੍ਰਜਾਤੀਆਂ ਨੂੰ ਬਚਾਇਆ ਜਾਵੇ, ਐਨਵਾਇਰਮੈਂਟ ਨੂੰ ਬਚਾਇਆ ਜਾਵੇ। ਤੇ ਅਸੀਂ ਇਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂਗੇ ਸੋਚ ਸੰਸਥਾ ਵੱਲੋਂ ਅੱਗੇ ਵੀ ਇਹਨਾਂ ਨੂੰ ਵਧਾਇਆ ਜਾਵੇ ਦੇਸੀ ਅੰਬਾਂ ਨੂੰ। ਤੇ ਦੇਸੀ ਅੰਬ ਜਿਹੜੇ ਹੈਗੇ ਸਾਡੇ ਹੈਗੇ ਆ, ਇਹਨਾਂ ਨੂੰ ਕੋਰੇ ਦਾ ਵੀ ਘੱਟ ਅਸਰ ਹੁੰਦਾ ਆ ਤੇ ਪਾਣੀ ਦੀ ਵੀ ਘੱਟ ਲੋੜ ਹੁੰਦੀ ਆ ਤੇ ਬਿਮਾਰੀਆਂ ਵੀ ਇਹਨਾਂ ਨੂੰ ਘੱਟ ਲੱਗਦੀਆਂ ਜੇ ਆਪਾਂ ਦੂਜੇ ਅੰਬਾਂ ਦੇ ਮੁਕਾਬਲੇ ਆਪਾਂ ਇਹਨਾਂ ਨੂੰ ਕਹੀਏ। ਤੇ ਇਹ ਸਾਡੇ 4-5 ਸਾਲ ਬਾਅਦ ਲੱਗਣੇ ਇਹ ਸ਼ੁਰੂ ਹੋ ਜਾਂਦੇ ਆ। ਤੇ ਸਾਡੀ ਇਹੀ ਤੁਹਾਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਆਪਾਂ ਇਹ ਦੇਸੀ ਅੰਬ ਅੱਗੇ ਲਾਈਏ ਤੇ ਆਪਾਂ ਇਹਨਾਂ ਨੂੰ, ਕਿਉਂਕਿ ਟੇਸਟ ਸਾਰਿਆਂ ਦਾ ਇੱਥੇ ਇਹ ਦੇਖੇ ਆ ਵੀ ਕੋਈ ਕਿਸੇ ਦਾ ਨਾਂ ਪਤਾਸਾ ਆ, ਕਿਸੇ ਦਾ ਨਾਂ ਆੜੂ ਆ, ਕਿਸੇ ਦਾ ਨਾਂ ਛੱਲੀ ਆ, ਤੇ ਸਾਰਿਆਂ ਦੇ ਟੇਸਟ ਇਹ ਆਪਾਂ ਦੇਖੇ ਆ ਵੀ ਵੱਖਰੇ ਵੱਖਰੇ ਆ। ਤੁਸੀਂ ਵੀ ਇੱਥੇ ਪਹੁੰਚੋ ਤੇ ਇਹ ਹਰਿਆਣਾ, ਇਹ ਆਪਾਂ Hoshiarpur ਤੋਂ ਪਠਾਨਕੋਟ ਰੋਡ ਜਿਹੜਾ ਜਾਂਦਾ ਆ, ਉੱਥੇ ਹਰਿਆਣਾ ਪਹਿਲੇ ਕਸਬਾ ਆਉਂਦਾ ਆ, ਤੇ ਉੱਥੇ ਇਹ ਇਨਾਮੀ ਬਾਗ ਅੰਬਾਂ ਦਾ ਲੱਗਿਆ ਆ। ਤੇ ਜ਼ਰੂਰ ਇੱਥੇ ਆ ਕੇ ਤੁਸੀਂ ਵੀ ਆਨੰਦ ਮਾਣੋ। ਸਤਿ ਸ੍ਰੀ ਅਕਾਲ ਜੀ, ਧੰਨਵਾਦ।